ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੱਚਾ ਪੱਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਭਿੱਖੀਵਿੰਡ ਤੋਂ ਕੋਈ ਅੱਠ ਸੱਤ ਕਿਲੋਮੀਟਰ ਪਿੱਛੇ ਰਹਿ ਜਾਂਦਾ ਪਿੰਡ ਕੱਚਾ ਪੱਕਾ। ਇਧਰ ਪੱਟੀ ਮੋੜ ਵੀ ਤਕਰੀਬਨ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਮਨਿਆਲਾ ਜੈ ਸਿੰਘ ਤੇ ਬੈਂਕਾ ਬਲੇਰ ਇਧਰਲੇ ਪਾਸੇ ਪਿੰਡ ਦਿਆਲਪੁਰਾ ਤੇ ਘੁਰਕ ਪਿੰਡ, ਠੀਕ ਹੈ ਜੀ। ਇਹ ਬਿਲਕੁਲ ਨਾਲ ਨਾਲ ਲੱਗਦੇ ਆ, ਬਿਲਕੁਲ ਥੋੜੀ ਥੋੜੀ ਦੂਰੀ ਤੇ ਪਿੰਡ ਨੇ। ਹਰਪ੍ਰੀਤ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਤਕਰੀਬਨ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਬਣਾਈਆਂ ਨੇ, ਤੁਹਾਡੇ ਸਾਹਮਣੇ ਪਸ਼ੂ ਪੇਸ਼ ਕੀਤੇ ਆ। ਮਾਲ ਇਹਨਾਂ ਦੇ ਕੋਲ ਕੋਈ ਦੋ ਚਾਰ ਨਗ ਜਿਹੜੇ ਆ ਉਹ ਰੂਟੀਨ ਦੇ ਵਿੱਚ ਆਏ ਗਏ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਜਿਹੜੀਆਂ ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਸੂਈਆਂ ਸਵਾਈਆਂ ਨੇ। ਇੱਕ ਤਕਰੀਬਨ ਕੋਈ ਹਫ਼ਤੇ ਕ ਹੇਠ ਗੇੜ ਸਮਾਂ ਹੋ ਗਿਆ ਸੂਈ ਨੂੰ, ਇੱਕ ਤਕਰੀਬਨ ਕੋਈ ਅਠਾਰਾਂ ਵੀਹ ਦਿਨਾਂ ਦੀ ਸੂਈ ਤੁਹਾਨੂੰ ਵਹਿੜ ਦਿਖਾ ਦਿਆਂਗੇ। ਤਰੀਕ ਅੱਜ ਨੌ ਅਕਤੂਬਰ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ ਚਾਰ ਕੁ ਵਜੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸਾਫ ਸੁਥਰੇ ਪਸ਼ੂ ਆ। ਸੋ ਸਾਰੇ ਫਾਰਮਰ ਭਰਾਵਾਂ ਨੂੰ ਆਪਣੇ ਵੱਲੋਂ ਵੀ ਬੇਨਤੀ ਆ ਵੀ ਜਿੱਥੋਂ ਵੀ ਖਾਸ ਤੌਰ ਤੇ ਆਪਾਂ ਵੀਡੀਓ ਤੁਹਾਨੂੰ ਦਿਖਾਉਂਦੇ ਆ, ਠੀਕ ਆ ਜੀ, ਪੇਸ਼ ਕਰਦੇ ਆ, ਉੱਥੇ ਆਇਆ ਕਰੋ। ਇੱਕ ਟਾਈਮ ਦੋ ਟਾਈਮ ਬੇਸ਼ੱਕ ਆਪਣੀ ਚੋ ਕੇ ਤਸੱਲੀ ਕਰਿਆ ਕਰੋ, ਕਿਉਂਕਿ ਇਸੇ ਤਰ੍ਹਾਂ ਮਾਲ ਦੋਸਤੋ ਰੂਟੀਨ ਦੇ ਵਿੱਚ ਤੁਰਿਆ ਹੁੰਦਾ ਵਪਾਰੀ ਵੀਰਾਂ ਦੇ ਕੋਲ ਤੇ ਅੱਗੇ ਇਸੇ ਤਰ੍ਹਾਂ ਤੁਰਿਆ ਜਾਂਦਾ, ਠੀਕ ਆ ਜੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਹਰਪ੍ਰੀਤ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ, ਠੀਕ ਠਾਕ ਭਰਾ?
ਹਾਂਜੀ ਹਾਂਜੀ।
ਠੀਕ ਆ। ਹਰਪ੍ਰੀਤ, ਐਨੀਮਲ ਜਿਹੜੇ ਅੱਜ ਆਪਣੇ ਕੋਲ ਦੋ ਵਿਕਾਊ ਆ, ਜਿਹੜੀਆਂ ਬਿਲਕੁਲ ਦੋਨੋਂ ਵਹਿੜਾਂ ਤਾਜ਼ੀਆਂ ਸੂਈਆਂ ਨੇ।
ਹਾਂਜੀ।
ਠੀਕ ਆ, ਤੇ ਸ਼ੁਰੂਆਤ ਆਪਾਂ ਕਰਾਂਗੇ।
ਹਾਂਜੀ, ਇਸੇ ਤੋਂ ਕਰ ਲੈਨੇ।
ਹਾਂ, ਪਹਿਲੇ ਨੰਬਰ ਵਾਲੀ ਵਹਿੜ ਤੋਂ ਹੀ ਕਰ ਲਾ।
ਹਾਂਜੀ।
ਵਹਿੜ ਚੰਗੀ ਸਾਫ ਸੁਥਰੀ ਦਿਖਾਈ ਦੇ ਰਹੀ ਆ। ਕੀ ਵੇਰਵਾ ਇਸ ਵਹਿੜ ਦਾ?
ਵੀਰ ਜੀ, ਦੂਜਾ ਸੂਆ ਸੂਈ ਜੇ।
ਠੀਕ ਹੈ।
ਅੱਠ ਤੋਂ ਦਸ ਦਿਨ ਹੋ ਗਏ ਅੱਜ ਸੂਈ ਨੂੰ ਤੇ ਅੱਜ ਥੋੜਾ ਜਿਹਾ ਮੈਲਾ ਮਾਰਿਆ।
ਅੱਠਾਂ ਦਸਾਂ ਦਿਨਾਂ ਦੀ ਸੂਈ ਆ।
ਹਾਂਜੀ।
ਮਗਰ ਇਹਦੇ ਬੱਚਾ?
ਮਗਰ ਵੱਛਾ, ਡੱਬਾ ਵੱਛਾ।
ਲਓ ਵੀ ਇਹ ਬੱਚਾ ਮਗਰ ਆ, ਠੀਕ ਆ ਜੀ। ਬਾਕੀ ਸੁੱਕਾ ਨਾੜੂ ਜਿਹੜਾ ਬਿਲਕੁਲ ਨਾਲ ਆ, ਜੇ ਲੱਥਾ ਨਹੀਂਗਾ।
ਤੇ ਨਾੜੂ ਨਾਲ ਅਜੇ ਬੱਚੇ ਦਾ। ਹਾਂਜੀ।
ਇਹ ਨਾੜੂਆ ਨਾਲ ਆ ਬੱਚੇ ਦੇ। ਇਹ ਬੱਚਾ ਮਗਰ ਮੇਲ ਕਾਫ ਆ। ਤੇ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ
ਦੁੱਧ ਇਸ ਟਾਈਮ ਅਠਾਰਾਂ ਕਿਲੋ ਆ ਹਾਂਜੀ।
ਇਸ ਵਕਤ? ਠੀਕ ਹੈ।
ਤੇ ਕੋਈ ਸਤਾਰਾਂ ਮੰਨ ਕੇ, ਭਾਵੇਂ ਕੋਈ ਸੋਲਾਂ ਮੰਨ ਕੇ ਸੌਦਾ ਕਰੇ।
ਹਾਂ,
ਕੋਈ ਆਪਦੀ ਦੋ ਦੋ ਟਾਈਮ ਚੋਲੇ, ਭਾਵੇਂ ਆ ਕੇ ਚਾਰ ਟਾਈਮ ਚੋਲੇ।
ਵੀ ਨੈਟ ਜਿਹੜਾ ਵੀ ਸੋਲਾਂ ਲੀਟਰ ਤਾਂ ਹੈ ਹੀ ਹੈ ਹੈ।
ਸੋਲਾਂ ਤੋਂ ਬਾਹਰ ਸਤਾਰਾਂ ਕਿਲੋ ਹੀ ਆ।
ਠੀਕ ਆ ਜੀ।
ਹਾਂਜੀ।
ਲਓ ਵੀ ਸੋਲਾਂ ਤੋਂ ਬਾਰ-ਬਾਰ ਦੁੱਧ ਦਾ ਕੋਈ ਸਤਾਰਾਂ ਮੰਨ ਕੇ, ਕੋਈ ਅਠਾਰਾਂ ਮੰਨ ਕੇ, ਬੇਸ਼ੱਕ ਕੋਈ ਸੋਲਾਂ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਅੱਜ ਦਿਨ ਤੁਹਾਨੂੰ ਦੱਸ ਹੀ ਦਿੱਤੇ ਵੀ ਅੱਠ ਨੌ ਕੁ ਦਿਨ ਦਾ ਸਮਾਂ ਹੋਇਆ। ਮਗਰ ਇਹਦੇ ਬੱਚਾ ਮੇਲ ਕਾਫ ਆ। ਤੇ ਇਧਰੋਂ ਇੱਕ ਵਾਰੀ ਆਪਾਂ ਤੁਹਾਨੂੰ ਥਣ ਤੁਹਾਨੂੰ ਵਿਖਾ ਦਿੰਨੇ ਥੋੜਾ ਲਾਗਿਓ, ਠੀਕ ਆ ਜੀ। ਆ ਦੇਖੋ, ਸੋ ਮੁੱਠੀ ਮੁੱਠੀ ਥਣ ਲੱਗਾ, ਅਗਲੇ ਥਣ ਦਾ ਸਾਈਜ਼ ਅਗਲੇ ਨਾਲ ਬਰਾਬਰ ਤੇ ਪਿਛਲੇ ਦਾ ਪਿਛਲੇ ਨਾਲ, ਠੀਕ ਆ। ਸੋ ਬਾਕੀ ਚਮਕ ਦਮਕ ਵਾਲੀ ਵੈੜ ਆ, ਹੈ ਦੂਜਾ ਸੂਆ ਹੀ ਹਨਾ?
ਹਾਂਜੀ ਹਾਂਜੀ।
ਹਾਂ,
ਜਰਸੀ ਕ੍ਰਾਸ ਦੇ।
ਠੀਕ ਆ। ਲਓ ਜੀ, ਕ੍ਰਾਸ ਬਰੀਡ ਦੇ ਵਿੱਚ ਆ। ਬਾਕੀ ਦੁੱਧ ਹੁਣ ਇਸ ਵਕਤ ਚੰਗੀ ਸਟਾਰਟਿੰਗ ਕੀਤੀ ਆ।
ਹਾਂਜੀ।
ਤੇ ਇੱਕ ਵਾਰੀ ਹਰਪ੍ਰੀਤ ਤੈਨੂੰ ਖੋਲ ਕੇ ਮਾੜਾ ਤੋੜ ਕੇ ਵਿਖਾ ਸਾਰੇ ਵੀਰਾਂ ਨੂੰ। ਸੋ ਬਾਕੀ ਬਣਾਵਟ ਬਣੂਵਟ ਜਿਹੜੀ ਦੋਸਤੋ ਲੇਵੇ ਦੀ ਚੰਗੀ ਆ। ਅੱਗੇ ਚਲੋ ਕਿਸੇ ਭਰਾ ਦੀ ਚੰਗੀ ਸੇਵਾ ਰਹਿੰਦੀ ਆ ਚਾਹੇ ਨਾਰਮਲ ਰਹਿੰਦੀ ਆ, ਉਹ ਬਾਅਦ ਦੀਆਂ ਗੱਲਾਂ ਨੇ, ਠੀਕ ਆ। ਤੇ ਬਾਕੀ ਪਲੀ ਪਲੀਤੀ ਪੂਰੀ ਆ ਵੈੜ ਦੀ, ਤੁਸੀਂ ਫਿਟਨੈਸ ਵੇਖੋ, ਪਿੰਡੇ ਵਾਲੀ ਸਾਈਡ ਤੋਂ ਪਲੀ ਸੰਭੀ ਪੂਰੀ ਆ।
ਪੂਰੀ ਵਜਨ ਲੋਡ ਵਾਲੀ ਆ।
ਹਾਂ, ਲਓ ਜੀ, ਹਾਈਟ ਬੇਸ਼ੱਕ ਜਿੱਦਾਂ ਕਿ ਆਪਾਂ ਜਰਸੀ ਵਹਿੜਾਂ ਵੇਖਦੇ ਆ ਪੰਜਾਬ ਵਾਲੀਆਂ, ਹਾਈਟ ਕੱਦ ਓਡਾ ਇਸ ਵੈੜ ਦਾ, ਪਲੀ ਸੰਭੀ ਬਹੁਤ ਜ਼ਿਆਦੀ ਆ। ਇੱਕ ਵਾਰੀ ਹੋਰ ਮਾੜਾ ਗੇੜਾ ਕਢਾ ਦੇ ਵੀਰ ਹਰਪ੍ਰੀਤ, ਤੋਰ ਦੇ ਇੱਕ ਵਾਰੀ ਹੋਰ ਇਹਨੂੰ ਆਹ ਮਾੜੀ ਮਾਰੋ ਨਿਗਾਹ, ਠੀਕ ਆ ਜੀ। ਸੋ ਕ੍ਰੋਸ ਅੰਗ ਦੇ ਵਿੱਚ ਹੀ ਆ ਗਈ ਆ, ਜਰਸੀ ਕ੍ਰੋਸ ਅੰਗ ਦੇ ਵਿੱਚ ਮੰਨ ਕੇ ਤੁਸੀਂ ਸੌਦਾ ਕਰਿਓ। ਬਾਕੀ ਥਣ ਥੱਪੇ ਵਾਲੀ ਆ, ਲੇਵੇ ਲੂਵੇ ਦੀ ਕੁਆਲਿਟੀ ਚੰਗੀ ਆ।
ਥਣ ਤੇ ਅੱਧਾ ਅੱਧਾ ਫੁੱਟ ਦੇ ਲੱਗੇ ਆ।
ਹਾਂ
ਬੰਦ ਗਏ।
ਆ ਬੰਨ ਦੋ ਵੀਰ। ਸੋ ਬਾਕੀ ਸੋਹਣਾ ਡਿਜ਼ਾਈਨ ਆ, ਸੋਹਣਾ ਲੇਵਾ, ਟਿਕਾਣੇ ਤੇ ਆ ਲੇਵਾ, ਠੀਕ ਆ ਜੀ, ਕੋਈ ਢਲਕਵਾ ਨਹੀਂਗਾ, ਬਿਲਕੁਲ ਫਿਕਸ ਹਵਾਨਾ ਚੱਡਾ। ਇੱਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਆਪਾਂ ਦਿਖਾਈਏ ਤੇ ਬਿਲਕੁਲ ਤੁਸੀਂ ਆਹ ਦੇਖੋ, ਮਾਰੋ ਨਿਗਾਹ, ਠੀਕ ਆ ਜੀ। ਸੋ ਦੋਹਰਾ ਥਣ ਲੱਗਾ ਕਰਮ ਵਾਲੀ ਨੂੰ ਮੁੱਠੀ ਮੁੱਠੀ। ਓਕੇ ਹਰਪ੍ਰੀਤ, ਕੀ ਮੁੱਲ ਕੀ ਡਿਮਾਂਡ ਕਰਤੀ ਵੀਰੇ ਦੀ?
ਮੁੱਲ ਵੀਰ ਜੀ ਭਾਵੇਂ ਸੱਤਰ ਕਰ ਲਈਏ, ਵਿਕ ਵੀ ਜਾਣੀ ਆ, ਪਰ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਹਾਂ, ਵੀ ਜੈਨੂਅਨ ਪਤਲੀ ਕਮਾਈ ਕਰਕੇ ਆਪਾਂ ਦੇ ਦਈਏ ਹਨਾ,
ਲੈਸ ਤੋਂ ਲੈਸ ਕਰਕੇ ਬਾਹਠ ਹਜ਼ਾਰ ਦੀ ਦੇਵਾਂਗੇ, ਵਿੱਚੇ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ।
ਬਾਹਠ ਹਜ਼ਾਰ ਦੀ। ਠੀਕ ਆ, ਸੌ ਕਿਲੋਮੀਟਰ ਤਾਈਂ।
ਹਾਂਜੀ, ਧਾਰਾਂ ਧੂਰਾਂ ਮਰਾ ਕੇ ਚੈੱਕ ਕਰਾ ਦਿੰਨੇ ਇੱਕ ਨਾ।
ਠੀਕ ਆ ਬਈ, ਆ ਕਰਾ ਦਿਓ ਜੀ। ਸੋ ਬਾਕੀ ਦੋਸਤੋ ਕਈ ਵਾਰ ਚਲੋ ਕੋਈ ਭਰਾ ਇਤਰਾਜ਼ ਕਰਦੇ ਆ, ਪਰ ਆਪਾਂ ਹਮੇਸ਼ਾ ਕਹਿੰਦੇ ਆ ਵੀ ਆਇਆ ਕਰੋ, ਜਿਹਨੇ ਪੈਸੇ ਲਾਉਣੇ ਚਾਹੇ ਥੋੜੇ ਆ ਚਾਹੇ ਬਹੁਤੇ ਆ, ਜ਼ਰੂਰ ਵਿਜ਼ਿਟ ਕਰਿਆ ਕਰੋ, ਚਾਹੇ ਬਾਹਠ ਹਜ਼ਾਰ ਦੀ ਸ਼ਾਇਦ ਚਾਹੇ ਬਾਈ ਹਜ਼ਾਰ ਦੀ ਆ।
ਆ ਵੇਖ
ਆਹ ਵੇਖੋ, ਇਹ ਅਗਲੇ ਥਣ ਦੀ ਚਵਾਈ ਤੁਸੀਂ ਦੇਖ ਲਈਏ, ਇਹ ਮਗਰਲੇ ਥਣ ਆ। ਆਹ ਦੇਖੋ ਜੀ। ਸੋ ਕੋਈ ਭੂਰ ਕੋਈ ਛੱਟੇ ਵਾਲੀ ਗੱਲਬਾਤ ਨਹੀਂ ਗੀ, ਮੋਟੀ ਧਾਰ ਆ ਬਿਲਕੁਲ ਗੰਨੇ ਵਰਗੀ।
ਪੋਲੀ ਚਵਾਈ ਆ, ਕੋਈ ਥਣ ਨੀ ਵੱਧ ਘੱਟ।
ਹਾਂ ਹਾਂ ਠੀਕ ਹੈ, ਨਹੀਂ ਚੰਗੀ ਆ ਵੈੜ।
ਹਾਂਜੀ,
ਤੇ ਲੈਣ ਦੇਣ ਮਤਲਬ ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ।
ਠੀਕ ਹੈ ਭਰਾ। ਲਓ ਵੀ ਇਹ ਬਾਹਠ ਹਜ਼ਾਰ ਦੀ ਅੱਜ ਫਾਈਨਲ ਜਿਹੜੀ ਤੁਹਾਨੂੰ ਵੈੜ ਮਿਲ ਜੂਗੀ, ਲੈਣ ਦੇਣੀ ਬਾਹਠ ਹਜ਼ਾਰ। ਸੋ ਡਿਮਾਂਡ ਕੁਛ ਵੀ ਕਰਾ ਲਓ, ਜਿੱਥੇ ਦੇ ਦੇਣੀ ਹੈ ਬਾਹਠ ਹਜ਼ਾਰ, ਠੀਕ ਆ ਜੀ। ਸੋ ਕਰੋ ਸੰਪਰਕ। ਇੱਧਰ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵੈੜ ਖੜੀ ਹੈ ਵੀਰ, ਹੈ ਇਹ ਵੀ ਦੂਜਾ ਸੂਆ ਹੀ ਆ।
ਵੀਰ ਜੀ ਇਹ ਵੀ ਦੂਜਾ ਸੂਆ ਹੀ ਆ। ਹਾਂਜੀ,
ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਸਮਾਂ ਇਹਨੂੰ ਕੋਈ ਵੀਹ ਦਿਨ ਲਾ ਲੇ, ਕੋਈ ਪੰਦਰਾਂ ਲਾ ਲੇ।
ਠੀਕ ਆ, ਮਗਰ ਇਹਦੇ ਬੱਚਾ।
ਉਹ ਲਾਲ ਵੱਛਾ ਇਹਦਾ। ਹਾਂਜੀ,
ਇੱਧਰ ਇਹ ਮੇਲ ਕਾਫ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਬੱਚਾ ਮਗਰ ਜਰਸੀ ਅੰਗ ਦੇ ਵਿੱਚ। ਸੋ ਇਹ ਮੇਲ ਕਾਫ ਆ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ। ਆਹ ਦੇਖੋ, ਕੋਈ ਪੰਦਰਾਂ ਦਿਨ ਮੰਨ ਕੇ, ਕੋਈ ਅਠਾਰਾਂ ਦਿਨ, ਕੋਈ ਵੀਹ ਦਿਨ ਮੰਨ ਕੇ ਤੁਸੀਂ ਸੌਦਾ ਕਰਿਓ। ਤੇ ਇਸ ਵਕਤ ਇਹਦੇ ਥੱਲੇ ਦੁੱਧ ਕਿੰਨਾ?
ਦੁੱਧ ਵੀਰ ਜੀ ਇਹਦੇ ਥੱਲੇ ਬਾਰਾਂ ਕਿਲੋ ਆ।
ਵੀ ਬਾਰਾਂ ਕਿਲੋ ਹਾਜ਼ਰ ਜਿਹੜਾ ਹਨਾ।
ਹਾਂਜੀ, ਵਿਖਾਵਾ ਤੇਰਾਂ ਦਾ ਕਰਦੀ, ਕੋਈ ਗਿਆਰਾਂ ਕਿਲੋ ਮੰਨ ਕੇ ਸੌਦਾ ਕਰ ਲੇ, ਭਾਵੇਂ ਕੋਈ ਗਿਆਰਾਂ ਕਿਲੋ ਦੀ ਧਾਰ ਵੀ ਨਾ ਮਾਰੇ, ਭਾਵੇਂ ਕੋਈ ਦੋ ਡੰਗ ਚੋ ਕੇ ਲੈ ਜੇ।
ਠੀਕ ਆ ਭਰਾ, ਠੀਕ ਆ, ਚੋ ਚੋਣ ਚੰਗੀ ਆ।
ਚੋਣ ਚੰਗੀ, ਚੋਣ ਪੂਰੀ ਇੱਕ ਨੰਬਰ, ਕੋਈ ਕਿਸੇ ਪ੍ਰਕਾਰ ਦਾ ਭੂਰ ਛਿੱਟਾ ਨਹੀਂ, ਕੋਈ ਥਾਨੀ ਵੱਧ ਘੱਟ।
ਠੀਕ ਆ ਜੀ। ਲਓ ਜੀ, ਸੋ ਗਿਆਰਾਂ ਕਿਲੋ ਬੇਸ਼ੱਕ ਦੋਸਤੋ ਕੋਈ ਵੀ ਸੱਜਣ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੀ। ਗਿਆਰਾਂ ਕਿਲੋ ਦੁੱਧ ਜਿਹੜਾ ਇਹਦੇ ਥੱਲੇ ਇਸ ਵਕਤ ਹਾਜ਼ਰ ਦੁੱਧ, ਉਹਦੀ ਆਪਾਂ ਗੱਲਬਾਤ ਕਰਦੇ ਪਏ ਆ, ਠੀਕ ਆ ਜੀ। ਸੂਈ ਨੂੰ ਆਪਾਂ ਟਾਈਮ ਤੁਹਾਨੂੰ ਸਮਾਂ ਦੱਸ ਦਿੱਤਾ, ਇੱਕ ਵਾਰੀ ਮਾੜਾ ਖੋਲ ਕੇ ਪੂਰਾ ਇੱਧਰ ਤੋੜ ਕੇ ਦਿਖਾ ਦਿੰਨੇ ਆ। ਹਾਈਟ ਕੱਦ ਮੀਡੀਅਮ ਆ, ਵੈਸੇ ਹਾਈਟ ਇਹਨਾਂ ਦੋ ਵੈੜਾਂ ਦੀ ਮੀਡੀਅਮ ਆ, ਪਲੀਆਂ ਸੰਭੀਆਂ ਚੰਗੀਆਂ ਨੇ, ਠੀਕ ਹੈ ਜੀ, ਕੋਈ ਲੱਸੀਆਂ ਫਿੱਕੀਆਂ ਨਹੀਂ ਗੀਆਂ। ਤੇ ਥਣ ਮੁੱਠੀ ਮੁੱਠੀ ਵਾਲਾ ਲੱਗਾ ਇਹਨਾਂ ਨੂੰ। ਘੁਮਾ ਕੇ ਦਿਖਾ ਦੇ ਇੱਕ ਵਾਰੀ, ਥੋੜਾ ਨੇੜਿਓਂ ਘੁਮਾ ਦੇ।
ਆਜਾ ਆਜਾ।
ਆਹ ਦੇਖੋ ਜੀ।
ਚਵਾਈ ਇਹਦੀ ਵੀਰ ਜੀ ਵੱਡੀ ਵੈੜ ਨੂੰ ਵੀ ਜ਼ਿਆਦੀ ਜੇ।
ਠੀਕ ਆ, ਠੀਕ ਆ। ਬਾਕੀ ਚਲੋ ਭਾਂਡਾ ਭੁੰਡਾ ਇਹਦਾ ਵੀ ਚੰਗਾ ਸਾਫ ਸੁਥਰਾ।
ਹਾਂਜੀ।
ਲਓ ਜੀ, ਗਿਆਰਾਂ ਕਿਲੋ ਇਹਦੇ ਥੱਲੇ ਦੁੱਧ ਹਾਜ਼ਰ ਆ, ਠੀਕ ਆ ਬਈ।
ਹਾਂਜੀ ਹਾਂਜੀ।
ਕੋਈ ਵੀ ਭਰਾ ਆਪਣਾ ਸੌਦਾ ਕਰਦਾ, ਜਿੰਨਾ ਦੁੱਧ ਦੱਸਿਆ ਜਾਂਦਾ ਉਹਦੀ ਚੋ ਕੇ ਪਸਮਾ ਕੇ ਤਸੱਲੀ ਕਰੋ, ਕਿਉਂ ਪੈਸੇ ਦੇਣੇ ਆ ਕਿਸੇ ਫਾਰਮਰ ਭਰਾ ਨੇ, ਠੀਕ ਆ ਜੀ।
ਹਾਂਜੀ।
ਤੇ ਜਿਵੇਂ ਨਾਰਮਲ ਆਪਾਂ ਗੱਲ ਕਰਦੇ ਵੀ ਪਾਟਾ ਨੋਟ ਕਿਸੇ ਵਪਾਰੀ ਭਰਾ ਨੇ ਚਾਹੇ ਕਿਸੇ ਨੇ ਵੀ ਨਹੀਂ ਲੈਣਾ, ਖਰੀਦਦਾ ਵੇਚਣ ਵਾਲੇ ਨੇ ਵੀ, ਤੇ ਖਰੀਦਦਾਰ ਵੀ ਆਪਦੀ ਤਸੱਲੀ ਕਰੇ।
ਹਾਂਜੀ ਹਾਂਜੀ।
ਤੇ ਇਹ ਅੱਜ ਕਿੰਨੇ ਦੀ ਦੇ ਰਿਹਾ ਹਰਪ੍ਰੀਤ ਯੈਸ ਨੂੰ?
ਡਿਮਾਂਡ ਕਰਨ ਨੂੰ ਵੀਰ ਜੀ ਜੋ ਮਰਜ਼ੀ ਕਰ ਲਈਏ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਆ ਪੰਤਾਲੀ ਦੀ
ਹਾਂਜੀ।
ਕਰ ਗਈ ਮਾਨਤਾਨ ਵਿੱਚ
ਇਕਤਾਲੀ ਹਜ਼ਾਰ ਦੀ ਵੱਛੀ ਪਹੁੰਚਦੀ ਕਰ ਦਾਂਗੇ।
ਸੌ ਕਿਲੋਮੀਟਰ ਤਾਈਂ।
ਹਾਂਜੀ।
ਲਓ ਵੀ ਇਕਤਾਲੀ ਹਜ਼ਾਰ ਦੀ ਇਹ ਦੋਸਤੋ ਵੈੜ ਤੁਹਾਨੂੰ ਜਿਹੜੀ ਪਹੁੰਚ ਹੋ ਜਾਊਗੀ ਸੌ ਕਿਲੋਮੀਟਰ ਤੱਕ। ਗਿਆਰਾਂ ਕਿਲੋ ਦੁੱਧ, ਇਕਤਾਲੀ ਹਜ਼ਾਰ ਦਾ ਮੁੱਲ। ਬਾਕੀ ਕੋਈ ਪੋੜ ਚਾਂਗ ਨਹੀਂ ਹੈਗੀ, ਠੀਕ ਆ ਜੀ। ਚਾਰੇ ਸੰਭਾਲ ਕਰ ਲਏ, ਚਲੋ ਵੱਛਾ ਕੋਈ ਸਾਂਭ ਸੰਭਾਲ ਕਰਕੇ ਮੇਰਾ ਕੋਈ ਦੋ ਚਾਰ ਪੰਜ ਮਹੀਨੇ, ਠੀਕ ਆ ਜੀ, ਬਾਅਦ ਵਿੱਚ ਹਰੇਕ ਭਰਾ ਨੇ ਛੱਡਣਾ ਤਾਂ ਇੱਧਰ ਉੱਧਰ ਹੀ ਹੁੰਦਾ, ਪਰ ਮੇਰਾ ਵੀਰ ਉਹ ਤੋਂ ਵੀ ਗਰੇਜ ਕਰੋ, ਠੀਕ ਆ ਜੀ।
ਹਾਂਜੀ।
ਛੋਟੇ ਬੱਚਿਆਂ ਨੂੰ ਨਾ ਛੱਡਿਆ ਜਾਵੇ, ਕੋਈ ਪੰਜ ਚਾਰ ਮਹੀਨੇ ਕੋਈ ਸਾਂਭ ਕੇ ਮੇਰਾ ਭਰਾ ਕਿਸੇ ਉਹੋ ਜਿਹੀ ਜਗ੍ਹਾ ਤੇ ਕਿਸੇ ਨੂੰ ਦੇ ਦਿੱਤਾ ਜਾਵੇ, ਠੀਕ ਆ, ਜਿੱਥੇ ਲੋੜ ਆ ਕਿਸੇ ਜਾਨਵਰ ਦੀ। ਤੇ ਇਹ ਅੱਜ ਦੋ ਵਹਿੜਾਂ ਜਿਹੜੀਆਂ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਦੋ ਵਹਿੜਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਚੰਗਾ ਸਾਫ ਸੁਥਰਾ ਮਾਲ ਆ ਵੀਰ ਦੇ ਕੋਲ, ਇੱਥੇ ਆਣ ਕੇ ਜਿੱਦਾਂ ਮਰਜ਼ੀ ਤਸੱਲੀਆਂ ਕਰੋ। ਤੇ ਇਹ ਹਾਂ
ਇਹ ਵੀਰ ਜੀ ਆਪਾਂ ਇਹਨਾਂ ਦੋਵਾਂ ਵੈੜਾਂ ਦੀ ਵੀਡੀਓ ਬਣਾਈ ਆ, ਜੇ ਕਿਸੇ ਨੂੰ ਚਾਹੀਦੀ ਹੋਵੇ ਜੇਰ ਪਾਉਂਦੀਆਂ ਦੀ, ਉਹ ਵੀ ਆਪਾਂ ਦੇ ਦਾਂਗੇ।
ਠੀਕ। ਤੇ ਇੱਕ ਹਰਪ੍ਰੀਤ ਨੰਬਰ ਆਪਣੇ ਕਰਦੇ ਸਾਂਝੇ ਵੀਰ।
ਨੰਬਰ ਵੀਰ ਜੀ ਬਾਹਠ ਅੱਠ ਚਾਲੀ ਚੌਂਹਠ ਨੌ ਚੌਦਾਂ।
ਠੀਕ ਆ,
ਹਾਂਜੀ, ਫੇਰ ਬੋਲ ਦਿੰਦੇ ਇੱਕ ਨਾ, ਬਾਹਠ ਅੱਠ ਚਾਲੀ ਚੌਂਹਠ ਨੌ ਚੌਦਾਂ।
ਠੀਕ ਆ।
ਹਾਂਜੀ।
ਲਓ ਵੀ ਸਾਫ ਸੁਥਰਾ ਮਾਲ ਆ ਦੋਸਤੋ, ਬਾਕੀ ਪਸ਼ੂ ਤੁਹਾਨੂੰ ਦਿਖਾਈ ਦਿੱਤੇ ਆਪਾਂ ਦੋਵੇਂ ਵਹਿੜਾਂ ਬਹੁਤ ਵਧੀਆ ਚੰਗੀਆਂ ਨੇ, ਚੰਗੇ ਦੁੱਧ ਵਾਸਤੇ ਇਸ ਵਕਤ ਚੱਲਣ ਡਏ ਨੇ ਐਨੀਮਲ। ਜਿਹੋ ਜਿਹਾ ਮੁੱਲ ਕਿਸੇ ਭਰਾ ਨੇ ਲਾਉਣਾ, ਠੀਕ ਹੈ ਜੀ, ਉਹੋ ਜਿਹਾ ਪਸ਼ੂ ਤੁਹਾਨੂੰ ਮਿਲ ਜਾਂਦਾ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਤੇ, ਮਿਹਰਬਾਨੀ ਜੀ, ਧੰਨਵਾਦ।